ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੀ ਪ੍ਰੈਸ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਪਿੰਡ ਕੁੰਬੜਾ ਵਾਸੀ ਤੇ ਅਸੀਂ ਜਿਹੜੀ ਗੱਲ ਕਰ ਰਹੇ ਹਾਂ, ਕੱਲ੍ਹ ਜਿਹੜਾ ਹੈਗਾ ਡਾਇਰੀਏ ਦਾ, ਦਸਤਾਂ ਦਾ ਜਿਹੜੇ ਰੋਗ ਫੈਲ ਰਿਹਾ, ਜਿਹੜਾ ਕੁੰਬੜੇ ਪਿੰਡ 'ਚ ਨੇੜੇ ਮਾਤਾ ਰਾਜ ਕੌਰ ਗੁਰਦੁਆਰਾ ਸਾਹਿਬ, ਉਹਦੇ ਨੇੜੇ ਗਲੀਆਂ 'ਚ ਜਿਹੜਾ ਹੈ ਪਾਣੀ ਦੀ ਖਰਾਬ ਹੋਣ ਕਰਕੇ, ਸਪਲਾਈ ਖਰਾਬ ਹੋਣ ਕਰਕੇ ਲੋਕਾਂ ਨੂੰ ਦਸਤ, ਟੱਟੀਆਂ, ਉਲਟੀਆਂ ਲੱਗ ਗਈਆਂ, ਜਿਸ ਵਿੱਚ ਕਾਫੀ ਜਿਹੜੇ ਗੰਭੀਰ ਜਿਹੜੀ ਬਿਮਾਰੀ ਉਸ ਮੁਹੱਲੇ 'ਚ ਫੈਲ ਗਈ, ਜਿਸ ਨੂੰ ਕੱਲ੍ਹ ਪ੍ਰਸ਼ਾਸਨ, ਡਿਪਟੀ ਕਮਿਸ਼ਨਰ ਮੋਹਾਲੀ, ਐਸਡੀਐਮ ਮੋਹਾਲੀ ਤੇ ਹੋਰ ਵੀ ਸਾਰਾ ਜਿਹੜਾ ਹੈਗਾ ਹੈਲਥ ਵਿਭਾਗ ਤੋਂ ਡਾਕਟਰ ਆਏ ਨੇ, ਜਿਨ੍ਹਾਂ ਨੇ ਮੌਕਾ ਦੇਖਿਆ ਗਿਆ, ਮੌਕਾ ਚੈੱਕ ਕੀਤਾ ਗਿਆ, ਪਰ ਲੋਕਾਂ ਦੇ ਮਰੀਜ਼ਾਂ ਦੇ ਘਰਾਂ ਘਰੇ ਵੀ ਗਏ। ਪਰ ਹੁਣ ਕੱਲ੍ਹ ਦੀ ਜਿਹੜੀ ਹੈ ਡਾਕਟਰਾਂ ਦੀ ਟੀਮ ਹੱਥਾਂ ਪੈਰਾਂ ਦੀ ਪਈ ਹੈ ਡਿਸਪੈਂਸਰੀ 'ਚ ਬੈਠ ਕੇ, ਉਹਨਾਂ ਨੂੰ ਕਿਹਾ ਵੀ ਚੈੱਕਅਪ ਕਰਾਓ ਜੀ, ਆਪਣਾ ਇਲਾਜ ਕਰਾਓ, ਤੇ ਉਹਨਾਂ ਨੂੰ ਦਵਾਈਆਂ ਵੰਡ ਰਹੇ। ਕੱਲ੍ਹ ਵੀ ਤੇ ਅੱਜ ਵੀ ਸਵੇਰ ਦੇ ਹੀ ਲੱਗੇ ਹੋਏ ਨੇ। ਪਰ ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਹਾਂ ਵੀ ਅਸੀਂ ਲਿਖ ਲਿਖ ਕੇ ਦਰਖਾਸਤਾਂ ਸਾਡੇ ਪਿੰਡ ਵਾਸੀਆਂ ਵੱਲੋਂ ਉੱਚੀਆਂ ਇਮਾਰਤਾਂ ਦੀਆਂ, ਗੰਦਗੀ ਦੀਆਂ, ਜਿਹੜੀਆਂ ਪਿੰਡ 'ਚ ਜਿਹੜੇ ਓਵਰਫਲੋ ਚੱਲ ਰਿਹਾ, ਨਾਲੇ ਚੱਲ ਰਹੇ, ਸੀਵਰੇਜ ਦਾ ਪਾਣੀ ਚੱਲ ਰਿਹਾ, ਅਸੀਂ ਬਹੁਤ ਵਾਰੀ ਨਗਰ ਨਿਗਮ ਮੋਹਾਲੀ ਨੂੰ ਤੇ ਬਹੁਤ ਵਾਰੀ ਡਿਪਟੀ ਕਮਿਸ਼ਨਰ ਮੋਹਾਲੀ ਨੂੰ ਸਾਡੇ ਕੋਲੇ ਲਿਖਤੀ ਦਰਖਾਸਤਾਂ ਪਈਆਂ। ਜਦੋਂ ਲਿਖਤੀ ਦਰਖਾਸਤਾਂ ਦਿੰਦੇ, ਉਦੋਂ ਕੋਈ ਪ੍ਰਸ਼ਾਸਨ, ਅਨੁਸ਼ਾਸਨ, DC ਮੋਹਾਲੀ ਜਾਗਦੇ ਨਹੀਂ ਹੈ। ਜਦੋਂ ਕਿ ਬਿਮਾਰੀ ਮਰ ਪੈ ਕੇ ਲੋਕ ਮਰਨ ਦੇ ਕਿਨਾਰੇ ਆ ਜਾਂਦੇ, ਫਿਰ ਇਹ ਪ੍ਰਸ਼ਾਸਨ ਘਰੇ ਚੈੱਕਅਪ ਵੀ ਕਰਨਾ ਹੁੰਦਾ ਤੇ ਉਹਨਾਂ ਦੇ ਟੈਸਟ ਵੀ ਕਰਨਾ ਹੁੰਦਾ ਤੇ ਮੈਡੀਕਲ ਸਹੂਲਤਾਂ ਵੀ ਦੇਣ ਦੀ ਗੱਲ ਕਰਦੇ ਆ। ਜਦੋਂ ਗੱਲ ਕਰ ਲਈ ਇੱਥੇ ਦੀ ਡਿਸਪੈਂਸਰੀਆਂ ਦੀ, ਜੋ ਡਿਸਪੈਂਸਰੀਆਂ ਚੱਲ ਰਹੀਆਂ ਨੇ, ਇੱਕ ਪ੍ਰਾਈਵੇਟ ਡਿਸਪੈਂਸਰੀ ਤੇ ਇੱਕ ਸਰਕਾਰੀ ਡਿਸਪੈਂਸਰੀ ਚੱਲ ਰਹੀ ਹੈ, ਜੋ ਪਿਛਲੇ ਪੱਚੀ ਤੀਹ ਸਾਲ ਤੋਂ ਸਿਰਫ ਧਰਮਸ਼ਾਲਾ 'ਚ ਦੂਜੀ ਮੰਜ਼ਿਲ 'ਚ ਚੱਲ ਰਹੀ, ਜਿੱਥੇ ਗਰਭਵਤੀ ਔਰਤਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਕਿਵੇਂ ਚੜ੍ਹਨਾ ਪੈਂਦਾ ਹੋਊਗਾ, ਕਿਵੇਂ ਨਹੀਂ। ਕੱਲ੍ਹ ਡਿਪਟੀ ਕਮਿਸ਼ਨਰ ਮਾਨਯੋਗ ਮੋਹਾਲੀ ਤੋਂ ਆਏ ਸੀ, ਉਹ ਡੀ ਇੱਥੇ ਦੀ ਡਿਸਪੈਂਸਰੀਆਂ ਦਾ ਵੀ ਦੇਖ ਲੈਂਦੀ ਵੀ ਡਿਸਪੈਂਸਰੀਆਂ ਕਿਹੋ ਜਿਹੀਆਂ, ਇਹ ਜਿਹਾ ਕਿਹੋ ਜਿਹੀ ਹਾਲਤ ਨੇ। ਜੋ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੀ ਸਰਕਾਰ ਵੀ ਅਸੀਂ ਜਿਹੜਾ ਹੈਗਾ ਕਲੀਨ ਮੁਹੱਲਾ ਕਲੀਨਿਕ ਬਣਾ ਰਹੇ ਹਾਂ, ਦੂਜੇ ਡਿਸਪੈਂਸਰੀਆਂ ਦੀ ਬੁਰੀ ਹਾਲਤ ਹੋਈ ਹੈ। ਜਦੋਂ ਡਿਸਪੈਂਸਰੀਆਂ ਦੀ ਬੁਰੀ ਹਾਲਤ ਹੈ, ਹਸਪੀਟਲਾਂ ਦੀ ਬੁਰੀ ਹਾਲਤ ਹੈ, ਉੱਥੇ ਕੋਈ ਸੁੱਖ ਸਹੂਲਤ ਨਹੀਂ, ਉੱਥੇ ਕੋਈ ਦਵਾਈ ਨਹੀਂ, ਕੋਈ ਡਾਕਟਰ ਨਹੀਂ ਸਮੇਂ ਸਿਰ ਆਉਂਦੇ ਜਾਂਦੇ, ਤਾਂ ਉਹਨਾਂ ਦਾ ਦੇਖਿਆ ਜਾਏ ਵੀ ਜਿਹੜਾ ਹੈ ਜਿਹੜਾ ਪਹਿਲਾਂ ਹੀ ਜਿਹੜਾ ਇਲਾਜ ਤੇ ਰੋਕਥਾਮ ਹੋਣੀ ਚਾਹੀਦੀ ਹੈ। ਸਾਰੇ ਪਿੰਡ ਦੀ ਜੇ ਨਿਕਾਸੀ ਦਾ ਪਾਣੀ ਦੀ ਗੱਲ ਕਰੀਏ, ਅੱਜ ਕੱਲੀ ਕੱਲੀ ਗਲੀ 'ਚ ਮੇਰੇ ਕੋਲੇ ਬਹੁਤ ਸਾਰੇ ਅੰਕੜੇ ਪਏ ਨੇ, ਕੰਪਲੇਂਟਾਂ ਪਈਆਂ ਨੇ। ਅਸੀਂ ਕੱਲੀ ਕੱਲੀ ਗਲੀ 'ਚ ਜੇ ਕੋਈ ਅਧਿਕਾਰੀ ਆਵੇ ਤਾਂ ਅਸੀਂ ਕੱਲੀ ਕੱਲੀ ਗਲੀ 'ਚ ਘੁੰਮ ਕੇ ਦਿਖਾ ਸਕਦੇ ਹਾਂ ਕਿ ਕਿੱਥੇ ਕਿੱਥੇ ਗੰਦਗੀ ਦੇ ਢੇਰ ਲੱਗੇ ਪਏ ਨੇ ਤੇ ਓਪਨ ਜਿਹੜਾ ਓਵਰਫਲੋ ਸੀਵਰੇਜ ਦਾ ਪਾਣੀ ਚੱਲ ਰਿਹਾ, ਉੱਪਰ ਓਪਨ ਜਿਹੜਾ ਗੰਦ ਗੰਦ ਗੰਦਾ ਪਾਣੀ ਚੱਲ ਰਿਹਾ, ਉਹ ਬਹੁਤ ਸਾਰੇ ਜਿਹੜੇ ਹੈ ਪਿੰਡ ਕੁੰਬੜੇ 'ਚ ਗੰਦਗੀ ਫੈਲੀ ਪਈ ਹੈ। ਤਾਂ ਕਿ ਇਹ ਬਿਮਾਰੀ ਜਿਹੜੀ ਭਿਆਨਕ ਲੱਗਣ ਤੋਂ ਲੋਕਾਂ ਨੂੰ ਬਚਾਇਆ ਜਾਵੇ, ਸਰਕਾਰ, ਪ੍ਰਸ਼ਾਸਨ, ਅਨੁਸ਼ਾਸਨ ਜਾਗੇ ਤੇ ਇੱਥੇ ਦੇ ਜਿਹੜੇ ਲੋਕ ਨੇ, ਇਹ ਸਾਡੇ ਮਾਨਯੋਗ ਸਾਡੇ ਬਹੁਤ ਸਾਰੇ ਜਿਹੜੇ ਨੁਮਾਇੰਦੇ ਨੇ, ਜਿਹੜੇ ਐਮਸੀ ਨੇ, ਉਹ ਅੱਖਾਂ ਮੀਚ ਕੇ ਬੈਠੇ ਨੇ। ਉਹਨਾਂ ਨੂੰ ਕੋਈ ਤਕਲੀਫ ਨਹੀਂ ਹੈ ਵੀ ਬੰਦੇ ਕੁੰਬੜੇ 'ਚ ਕੀ ਹੋ ਰਿਹਾ ਕੀ ਨਹੀਂ, ਉਹਨਾਂ ਨੂੰ ਸਿਰਫ ਤਾਂ ਸਿਰਫ ਆਪਣੀ ਜਿਹੜੀ ਹੈ ਚਾਪਲੂਸੀ ਦੀ ਗੱਲ ਹੈ।
ਤੇ ਜਿਹੜੇ ਸਾਡੇ ਨੁਮਾਇੰਦੇ ਨੇ, ਚਾਹੇ ਇੱਥੇ ਦਾ ਉਹ ਐਮਐਲਏ ਹੋਏ, ਵਿਧਾਇਕ ਹੋਏ ਜਾਂ ਇੱਥੇ ਦੇ ਐਮਸੀ ਹੋਣ ਜਾਂ ਨਗਰ ਨਿਗਮ ਦੇ ਅਧਿਕਾਰੀ ਹੋਣ, ਜਿਨ੍ਹਾਂ ਦੀ ਸੰਬੰਧਿਤ ਡਿਊਟੀ ਹੈ, ਪਰ ਉਹ ਕੋਈ ਵੀ ਜਿਹੜੀ ਹੈ ਕੁੰਬੜੇ ਪਿੰਡ ਦੀ ਕੋਈ ਨਿਗਰਾਨੀ ਨਹੀਂ ਕਰਦਾ। ਜਿਵੇਂ ਛੇ ਪਿੰਡ ਆਏ ਹੈ, ਛੇ ਪਿੰਡਾਂ ਦੀ ਜੇਕਰ ਗੰਦਗੀ ਦੀ ਚੈੱਕ ਕਰ ਲਈਏ, ਪਹਿਲਾਂ ਸੁਹਾਣੇ ਦਾ ਬਹੁਤ ਸਾਰਾ ਰੌਲਾ ਪੈਂਦਾ ਰਿਹਾ, ਇਸੇ ਤਰ੍ਹਾਂ ਮਟੌਰ ਰੌਲਾ ਪੈਂਦਾ ਰਹਿੰਦਾ ਗੰਦਗੀ ਦਾ। ਜਦੋਂ ਗੰਦਗੀ ਦੇ ਢੇਰਾਂ 'ਚ ਸਬਜ਼ੀਆਂ ਮੰਡੀਆਂ ਤੱਕ ਵੀ ਲਾਈਆਂ ਜਾਂਦੀਆਂ ਨੇ, ਉਹਨਾਂ ਨੂੰ ਕਹਿੰਦੇ ਜੀ ਸਾਫ਼ ਸਫਾਈ ਰੱਖੋ, ਜਿਹੜੀਆਂ ਖਾਣ ਪੀਣ ਦੀਆਂ ਵਸਤਾਂ ਸਾਫ਼ ਰੱਖੋ, ਪਰ ਲੇਕਿਨ ਉੱਥੇ ਗੰਦਗੀ 'ਚ ਕਿਤੇ ਵੀ ਮਟੌਰ ਜਿਹੜਾ ਮੰਡੀ 'ਚ ਪਹਿਲਾਂ ਬੁਰਾ ਹਾਲ ਰਿਹਾ। ਇਸੇ ਤਰ੍ਹਾਂ ਸੁਹਾਣੇ ਦੀ ਗੱਲ ਕਰ ਲਈਏ, ਮੋਹਾਲੀ ਦੀ ਗੱਲ ਕਰ ਲਈਏ, ਸ਼ਾਹੀ ਮਾਜਰੇ ਦੀ ਗੱਲ ਕਰ ਲਈਏ, ਕਿਸੇ ਵੀ ਪਿੰਡ ਦੀ ਗੱਲ ਕਰ ਲਈਏ, ਗੰਦਗੀ ਦੇ ਢੇਰਾਂ ਤੋਂ ਇਲਾਵਾ ਹੋਰ ਉੱਥੇ ਕੁਝ ਨਹੀਂ ਹੈ। ਉਹਨਾਂ ਪਿੰਡਾਂ 'ਚ ਵੀ ਜਿਵੇਂ ਕੁੰਬੜੇ ਬਿਮਾਰੀ ਫੈਲ ਰਹੀ ਹੈ, ਉਹਨਾਂ ਪਿੰਡਾਂ 'ਚ ਵੀ ਇਸੇ ਤਰ੍ਹਾਂ ਮੈਨੂੰ ਲੱਗਦੀ ਬਿਮਾਰੀ ਫੈਲੂਗੀ ਇਸੇ ਤਰ੍ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।